ਇਹ ਲੈ ਘੁਮਾ ਦੇ ਘੁਮਾ ਦੇ ਪ੍ਰਧਾਨ, ਪੈਪ ਘੁਮਾ ਦੀ।
ਘੁਮਾਈ ਜਾਓ ਆਹ ਆ ਪੈਪ ਘੁਮਾਈ ਜਾਓ ਬਸ। ਹਾਂ, ਆਏ ਘੁਮਾਈ ਜਾਓ, ਘੁਮਾਓ ਘੁਮਾਓ, ਆ ਗਈ ਆ, ਘੁਮਾਓ।
ਹਾਂ ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ ਹੋਰ। ਇਹ ਆ
ਉਹ ਪਤਾ ਨਹੀਂ ਜਾਂਦੀ, ਪਿੱਛੇ ਨਹੀਂ ਮੁੜਦੀ, ਘੁਮਾਈ ਜਾਓ।
ਹਾਂ, ਕਹਿੰਦਾ ਪੇਟਾ ਘੁਮਾਈ ਚੱਲ ਦੋਹਾਂ ਦਾ ਪਿੱਛੇ ਨਹੀਂ ਮੁੜਨ ਦਿੰਦੇ।
ਮਲਾ ਯਾਰ ਦਾ ਡਬਲ ਰਸਾ ਪਾਈ ਫਿਰਦਾ, ਮੈਂ ਖਿੱਚੂ ਦੀ ਦੇਖੀ ਤਾਂ।
ਪਿੱਛੇ ਨੂੰ ਕੀ ਲਾਉਣਾ ਖਿੱਚੂਗਾ
ਉਹ ਬਾਈ ਬਸ ਓਏ।
ਉਹਨੇ ਦੇਖਿਆ ਉਹਦੇ ਨਾਲ ਫਸ ਗਈ।
ਪ੍ਰਧਾਨ ਕਹਿੰਦਾ ਹੁਣ ਮੈਂ ਫੜੂਗਾ।
ਅੱਛਾ ਰਹਿਣ ਰਹਿਣ ਦੋ, ਇੱਧਰ ਆ ਪੂਰੀ
ਉਹ ਪ੍ਰਧਾਨ ਰਹਿਣ ਦੇ, ਪੂਰੀ ਆ ਗਿਆ ਉੱਪਰ ਆ ਗਿਆ, ਆ ਗਿਆ ਪਰੇ ਨੂੰ। ਪ੍ਰਧਾਨ ਤੇਰੇ ਸਿਰ ਪਰ ਆ ਗਿਆ ਯਾਰ। ਲਓ ਜੀ, ਪ੍ਰਧਾਨ ਬਾਈ ਦੀ ਕੋਠੀ ਦੇ ਕਰੋ ਦਰਸ਼ਨ। ਤੇ ਉਰੇ ਤਾਰਨੀ ਪੌੜੀ। ਪ੍ਰਧਾਨ ਮੈਂ ਕਹਿੰਦਾ ਅੱਜ ਤੇਰੀ ਕੋਠੀ ਦੋ ਮਹੀਨੇ ਬਾਅਦ ਦਿਖਾਈ ਵੀਡੀਓ 'ਚ।
ਹਾਂ
ਹਾਂ
ਵਧੀਆ ਭਾਈ, ਸਾਡਾ ਵੀ ਨੰਬਰ ਲਾਏ ਕਿਉਂ ਨਹੀਂ
ਪੂਰੀ ਦੱਸੇਗਾ ਕਹੂੰਗਾ ਕੱਲ।
ਕਹਿੰਦਾ ਕਹਿੰਦਾ ਵਧੀਆ ਤਾਂ ਸਾਡਾ ਵੀ ਨੰਬਰ ਲਾਇਆ।
ਇਹ ਲਾ ਕੇ ਜੇ ਚੜੀ ਇਹਦੇ ਪਰ ਥੋੜੀ ਲਾ ਕੇ ਚੜੀ ਆ।
ਹੈ ਰੋਲਾ ਕਰਦਾ ਲਾ ਕੇ ਚੜਦਾ।
ਪੂਰੀ ਬਾਈ ਕੀ ਹਾਲ ਹੈ?
ਠੀਕ ਆ।
ਜੀਰੀ ਵਾਲਾ ਕੰਮ ਲੋਟ ਚੱਲਦਾ?
ਹਾਂ ਜੀਰੀ
ਲੇਬਰ ਥੋੜੀ ਠੰਡੀ ਆ ਪਰ ਠੰਡੇ ਮੰਨ ਕੇ ਕੰਮ ਕਰਦੀ।
ਲਾਉਂਦੇ ਲਾਉਂਦੇ ਬਹੁਤ ਵਧੀਆ।
ਹਾਂ
ਹਾਂ ਲਵਾਈ ਬਹੁਤ ਵਧੀਆ। ਕੋਈ ਗੱਲ ਨਹੀਂ।
ਇੱਥੇ ਪ੍ਰਧਾਨ ਦੀ ਸੁਣ ਲੈ, ਮੈਨੂੰ ਰਸਤੇ 'ਚ ਕੀ ਕਹਿੰਦਾ, ਮੇਰੀ ਲੇਬਰ ਸਿੱਧੀ ਲੱਗ ਗਈ।
ਆਹੀ ਦਾ ਪੰਗਾ ਇਹ, ਜਿਹੜੇ ਜ਼ਿਆਦਾ ਬੰਦੇ ਉਹ ਸਿੱਧੀ ਲਾਉਂਦੇ ਆ। ਇਹ ਤਿੰਨ ਘਰਾਂ ਦਾ ਵੀ
ਗਾਹਾਂ ਨੂੰ ਆਪਾਂ ਨੇ ਪਾਰਟੀ ਇਹੋ ਜਿਹੀ ਲੱਭ ਕਰਨੀ ਹੈ।
ਹੋਰ ਕਿੰਨੇ ਘਰਾਂ
ਪ੍ਰਧਾਨ ਜੀ ਗਾਹਾਂ ਨੂੰ ਅਸੀਂ ਦੇਖ ਲਿਆ, ਮਨਸੂਏ 'ਚ ਇੰਨੇ ਭਈਏ ਨਾ ਪੁੱਛੋ ਨਾ, ਚਾਲੀ ਪੰਜਾਹ ਭਈਏ ਆ,
ਅੰਤੇ ਨਹੀਂ ਆਪਾਂ ਉਹੀ ਪਿੰਡ ਵਾਲਿਆਂ ਦੀ ਮਿੰਨਤਾਂ ਕਰਦੇ ਫਿਰੀ ਜਾਂਦੇ ਆ। ਉਹਨੇ ਪੰਜ ਸੌ ਰੁਪਏ ਟਰਾਲੀ ਦਾ ਮੰਗਦੇ ਤੇ ਸਾਢੇ ਤਿੰਨ ਸੌ ਨੂੰ ਟਰਾਲੀ ਪਾਉਂਦੇ ਆ।
ਬਹੁਤ ਭਈਏ ਆ, ਕਿਤੇ ਜਾਣ ਦੀ ਲੋੜ ਨਹੀਂ ਹੈਗੀ।
ਹੂੰ ਲਾ ਲਾ ਸਾਹਿਬ
ਸੁੱਖਾ ਬਾਈ ਹੁਣ ਦੇਖਦੇ ਵੀ ਪ੍ਰੋਜੈਕਟ ਲਾਉਂਗਾ, ਉੱਪਰ ਚੜ ਜੂਗੀ ਪ੍ਰਧਾਨ ਸਿੱਧੀ ਉਹ।
ਹਾਂ ਮਿਸਤਰੀ ਵੀ ਆ ਸੁੱਖਾ ਭਾਈ।
ਪੂਰੀ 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 ਸੌਦਾ ਵਧੀਆ ਹੈ
ਟਰਾਲੇ 'ਚ ਤੇ ਖੜੀ ਹੋਣੀ ਹੈ ਇਹ, ਟਰਾਲੇ 'ਚ ਤੇ ਖੜੀ ਹੋਣੀ ਆ। ਸੌਦਾ ਅਗਲਾ ਪ੍ਰਧਾਨ ਨੇ ਦਿੱਤਾ ਵਧੀਆ ਹੀ ਵਧੀਆ।
ਬਾਈ। ਇੱਕ ਬਾਈ ਦਾ ਕਮੈਂਟ ਆਇਆ ਪਤਾ, ਕਹਿੰਦਾ ਵੀ ਕਿੱਦਾਂ ਪੈ ਗਈ ਬਾਈ, ਬਾਰਾਂ ਤੇਰਾਂ ਹਜ਼ਾਰ ਚ ਪਹੁੰਚ ਪੈ ਗਈ ਘਰੇ। ਸਾਢੇ ਗਿਆਰਾਂ ਬਾਰਾਂ ਹਜ਼ਾਰ ਦਾ ਪ੍ਰਧਾਨ ਨੇ ਸੌਦਾ ਮਾਰਿਆ, ਤੇਲ ਤੂਲ ਪਾ ਕੇ ਬਾਰਾਂ ਤੇਰਾਂ ਹਜ਼ਾਰ ਚ ਪਹੁੰਚ ਹੋ ਗਈ। ਬਾਕੀ ਭੂਰੀ ਦੀ ਠੰਡੇ ਦੀ ਬੋਤਲ ਹੋ ਗਈ।
ਉਹਨੇ ਲੱਗੀ ਵੀ ਡਬਲ ਖਰਚਾ ਹੈ।
ਸੁੱਖੇ ਫਿੱਟ ਤਾਂ ਹੀ ਕਰਨੀ ਬਾਈ।
ਦੇਖੋ ਹੁਣ
ਹਾਂ
ਦਾਣਾ ਪਾਣੀ ਆ।
ਜਿਹਦਾ ਦਾਣਾ ਪਾਣੀ ਜਿਹਦਾ ਉਹਨੇ ਆ ਕੇ ਕਰ ਦੇਣੀ।
ਹੋਰ ਕੀ ਹਾਲ ਸੁੱਖੇ ਬਾਈ?
ਬਾ ਵਧੀਆ,
ਕੰਮ ਕਾਰ ਠੀਕ ਆ?
ਉਹ ਆਪਾਂ ਦੇ ਲੈ ਭਈਆਂ ਆਪਾਂ ਕਿੰਨੇ ਭੱਜ ਭੱਜੇ ਆ।
ਹਾਂ
ਕਿਸੇ ਕਰਕੇ ਕਿਸੇ ਦਾ ਕੋਈ ਕੰਮ ਨਹੀਂ ਰੁਕਦਾ ਹਨਾ।
ਭਈਆਂ ਭਈਆਂ ਨੇ ਹਾਂ ਵੀ ਕਰਤੀ, ਹਾਂ ਕਰਕੇ ਮੁੱਕਰ ਵੀ ਗਏ।
ਹਾਂ ਇਹ ਤਾਂ ਹੈ। ਹੈਂ
ਹਾਂ ਵੀ ਕਰਤੀ ਭਈਆਂ ਨੇ, ਹਾਂ ਕਰਕੇ ਮੁੱਕਰ ਵੀ ਗਏ। ਜਿਹਦਾ ਦਾਣਾ ਪਾਣੀ ਆ।
ਬੰਦੇ ਫੇਰ ਮਿਲ ਗਏ, ਉਹ ਨਵੇਂ ਬੰਦੇ ਆ ਗਏ ਬਾਈ।
ਹਾਂ ਭਈਆਂ ਦੀ ਗੱਲ ਕਰਦਾ
ਦੋਹੇ ਬੰਦੇ ਹੈ ਕਬੂਤਰਬਾਜ਼ ਆ, ਇਹ ਨਿਗਾਹ ਉੱਪਰ ਨੂੰ ਵੀ ਰੱਖਦੇ ਆ। ਸੁੱਕਾ ਤਾਂ ਕੋਲੇ ਲਈ ਫਿਰਦਾ ਏ।
ਉੱਤੇ ਰੱਖਦੇ ਆ ਤੇ ਲਈ ਫਿਰਦਾ ਆ। ਦੇਖ ਉਹ ਲਿਆ ਦਿਖਾਈ, ਉਹ ਦਿਖਾ ਤਾਂ ਦੇ ਆਹਾ ਜਿਹੜਾ ਜਾਨਵਰ ਚੱਕੀ ਜਾਂਦਾ।
ਕਿਆ ਉਹ ਇਹ ਤਾਂ ਉਹ ਅੰਬੀਆਂ ਏ।
ਲੈ
ਖੜ ਜਾ, ਉਹ ਖੜ ਜਾ, ਉਹ ਮੈਂ ਫੜ ਕੇ ਦਿੰਦਾ ਤੈਨੂੰ ਸੁੱਕੇ ਹਿੱਲੀ ਨਾ।
ਹਾਂ
ਆ ਜਾ, ਕਬੂਤਰ ਬੈਠਾ।
ਲੈ
ਫਿਰ
ਛੇੜੀ
ਪ੍ਰਧਾਨ ਪਾਉੜ।
ਕੋਲ ਨੂੰ ਆ ਜਾਣਾ, ਮੈਂ ਕਹਿੰਦਾ ਕੋਲ ਨੂੰ।
ਨਾ ਤੂੰ, ਉਹ ਛੇੜੇ ਨਾ, ਮੈਂ ਇੱਕ ਨਹੀਂ ਚੱਕ ਲੈਣੀ ਇਹ,
ਹਾਂ
ਉਹ ਤੇਜ਼ ਬਹੁਤ ਆ।
ਇੱਕ ਨਹੀਂ ਚੱਕ ਉਹ ਤੇਜ਼ ਨੂੰ ਤਾਂ ਮੈਂ ਗੇੜੇ ਨਹੀਂ ਪੈਣ ਦੇਣਾ।
ਹਾਂ ਲੈ
ਇੱਧਰ ਨੂੰ ਜਾ, ਥੋੜਾ ਗਿਰ ਗਿਰ ਕੇ ਪੱਟ ਨੂੰ
ਪੂਰੀ ਕਿਹੜਾ ਇਹ ਫੜਨਾ?
ਆਓ ਫੜਨਾ ਉੱਪਰ
ਆਹ ਇਹਦੇ ਨਾਲ ਲੱਗਿਆ ਪਿਆ ਹੈ।
ਅੱਛਾ ਉੱਪਰ ਆ ਬਾਈ। ਅੱਜ ਤੁਹਾਨੂੰ ਲਾਈਵ ਕਬੂਤਰ ਦਿਖਾਉਂਗੇ ਫੜਦਾ।
ਤੇਜ਼ ਬਹੁਤ ਆ ਪਰ
ਉਹ ਦੇਖੋ ਭੂਰੀ।
ਅਰੇ ਕਬੂਤਰ ਕੋਲ ਨੂੰ ਕਰ।
ਦੇਖ ਲੈਣਾ ਦੇਖ ਲੈਣਾ, ਦੇਖ ਦੇਖ ਲਿਆ, ਦੇਖ ਉਹਨੂੰ ਦੇਖ ਲਿਆ, ਦੇਖ ਲਿਆ, ਦੇਖ ਲਿਆ।
ਨਹੀਂ ਨਹੀਂ ਦੇਖਿਆ ਨਹੀਂ ਹਲੇ। ਨਹੀਂ
ਆ ਕੇ ਲਾਗੀ ਪੂਰੀ ਹੋ ਗਈ, ਆ ਗਈ ਉਹਨਾਂ ਹੋ ਗਈ, ਰਹਿਣ ਦੇ।
ਉਹ ਤਾਰਾਂ ਦੀ ਸਿਹਤ ਮਾ ਪੂਰੀ, ਤਾਰਾਂ ਦੀ ਸਿਹਤ ਮਾ। ਚੱਲ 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 ਇੱਥੇ ਹੀ ਉੱਪਰ। ਉਹ ਤੇਰੀ ਪੂਰੀ। ਹਾਂ ਤੇ ਕੋਈ ਨਹੀਂ ਕੋਈ ਨਹੀਂ ਫਿਰ ਉਹ ਪਤਾ ਚੱਕਰ ਕਿਆ ਪੈ ਗਿਆ, ਆਪਾਂ ਬੰਦੇ ਜਦ ਆ ਕੇ ਡਰ ਗਈ ਉਹ। ਹਾਂ
ਆ ਜਾਣਾ।
ਪਤਾ ਨਾ ਖੁੱਡਾ ਮੈਂ ਗਿਆ ਤਾਂ ਉੱਪਰ ਕਬੂਤਰਾਂ ਨੂੰ ਪਾਇਆ।
ਦੇਖ ਲਾ,
ਉਹ ਪੂਰੀ ਇਹ ਆ ਗਿਆ ਆ ਗਿਆ।
ਇੱਥੇ ਹੀ ਬੈਠਾ ਇਹ, ਕਿਤੇ ਨਹੀਂ ਜਾਂਦਾ,
ਹਾਂ ਸੁੱਖ ਆ ਸੁੱਖਾ ਦੇ ਉਹ ਫੱਟੀ ਲਾ ਕੇ ਆਪਣੇ ਨੂੰ ਵੜਨ ਲੱਗਿਆ ਵੀ ਥੱਲੇ।
ਕਿਤੇ ਨਹੀਂ ਜਾਂਦਾ। ਆਹ ਪ੍ਰਧਾਨ ਬਾਅਦ ਚ ਬਣਾਇਆ ਹੋਇਆ ਢਮੋਲ ਜੀ ਹੈ ਨਾ, ਆਹ ਢਮੋਲ
ਹੂੰ ਇਹ ਚਾਹੀਦੀ ਸੀ ਪਾਣੀ ਨੂੰ।
ਇਹਦੇ ਉੱਪਰ ਵੀ ਨਹੀਂ ਸਾਫ਼ ਕਰਿਆ
ਉਹ ਪੂਰੀ ਹੁਣ ਦੂਆ ਦਾ ਫੜਾ ਦੇ।
ਉਹਦਾ, ਉਹਨੇ ਫੜ ਲੈਣਾ।
ਹਾਂ ਉਹ ਅੰਦਰ ਵੜਨ ਲੱਗਿਆ ਵਾ ਦੇਖੋ ਉੱਧਰ।
ਇਹਨੇ ਕਿਤੇ ਨਹੀਂ ਜਾਣਾ, ਇਹਨੇ ਉਰੀ ਆਉਣਾ ਸੁੱਖੇ।
ਆ ਦੇ ਲਾ ਬਾਈ ਅੱਡਾ ਪੱਕਾ ਏ।
ਪੱਕਾ ਮੈਂ ਕਹਿੰਦਾ ਦੇਖ ਲੈ, ਚਾਰ ਕਬੂਤਰ ਛੱਡ ਜਾਂਦਾ
ਆਇਆ ਆ ਜਾ ਪੂਰੀ ਪੂਰੀ ਹੱਥ ਪਿਆ ਨਹੀਂ ਹੈਗਾ ਹੈ।
ਕੋਲ, ਉਹਨੇ ਜਾਣ ਨਹੀਂ ਦਿੱਤਾ।
ਹੂੰ
ਜੇ ਥੋੜਾ ਜਿਹਾ ਕੋਲ ਜਾਂਦਾ ਫਿਰ ਤਾਂ ਮੈਂ ਚੱਕ ਲੈਣੀ ਸੀ ਇਹਦੇ, ਫਿਰ ਤਾਂ ਕਿਹੜਾ ਪੈਣੇ ਨੇ ਉੱਪਰ ਦਾ। ਮੈਂ ਕਹਿੰਦਾ ਉੱਧਰ ਤੇ ਖੜੀ ਕਰ,
ਲੈ ਲੈ ਮੈਂ ਕਹਿੰਦਾ ਪ੍ਰਧਾਨ ਨੇ ਇਕੱਲੇ ਨਹੀਂ ਖਿੱਚ ਲੈਣੀ ਗਰਦਨ ਰੱਸੀ ਵਾਲੀ।
ਉੱਧਰ ਤੇ ਪੈ ਕੇ ਰੱਸਾ ਇਹਨੂੰ ਉੱਪਰ ਨੂੰ ਖੜੀ ਕਰ।
ਨਹੀਂ ਨਹੀਂ ਉਹ ਪੂਰੀ ਉੱਥੇ ਵੀ ਬੰਦੇ ਨੇ ਬਹੁਤ ਤਰੀਕੇ ਕੇ ਲੱਦੀ ਆ।
ਨਹੀਂ, ਉਹ ਮੈਨੂੰ ਪਤਾ ਉਹਨੇ ਗੋਲ ਘੁਮਾਈ ਗਏ ਨਾ ਉਹ ਹਾਂ ਪੈਪ ਦੇ ਹਿਸਾਬ ਨਾਲ ਉੱਪਰ ਨੂੰ ਖੜੀ ਕਰ ਇਹਨੂੰ।
ਹੂੰ ਹਾਂ
ਮੈਂ ਤਾਂ ਜਮੇ
ਆਇਆ ਉਹ ਲੱਗਦਾ ਬੰਦਾ ਮੈਂ ਤਾਂ ਅੱਗੇ ਛੱਡ ਦੋ, ਉਹ ਵੀ ਉੱਪਰ ਚੜ੍ਹ ਗਿਆ।
ਉਹ ਕਬੂਤਰ ਤੇਰੇ ਵਾਲਾ
ਆ ਜਾਂਦੇ। ਚੱਲ ਬੈਠਾ ਰਹਿਣ ਦੇ, ਟਰਾਲੀ ਬੈਕ ਕਰ।
ਨਹੀਂ ਉੱਪਰ ਪ੍ਰਧਾਨ ਫਿਰ ਜ਼ਿਆਦਾ ਵਿੱਚ ਚਲੇ ਜਾਣੀ ਇਹ ਚੱਕੇ ਤੇ ਵਿੱਚ ਆ ਜਾਣੀ।
ਨਹੀਂ ਬੈਗ ਹੋਈ ਉਹ ਤਾਂ ਤੇਰੀ ਊਂ ਵੀ ਤੇਰੀ ਜਾਉਣੀ ਆ।
ਨਹੀਂ ਨਹੀਂ ਖਿੱਚੋ ਕੇ ਦੇਖਤਾ
ਚੱਲ ਫਿਰ
ਪੂਰੀ ਬੱਸ ਕਰ ਦੇਖੀ।
ਆਉਣੇ ਤੂੰ ਵੀਡੀਓ ਨਾ ਬਣਾ ਵੀ ਜਾ ਬਾਈ।
ਆਉਂਗਾ ਮੈਂ ਪਿੱਛੇ ਤੇ ਜ਼ੋਰ ਮਾਰੂਗਾ।
ਜਿਹੜਾ ਜਿਹਨੇ ਕੰਮ ਨੂੰ ਬੁਲਾਇਆ ਸੀ ਉਹਨੂੰ ਬੁਲਾਇਆ।
ਲੈ ਭਾਈ ਉਹੀ ਕੰਮ ਹੈ ਪ੍ਰਧਾਨ,
ਇੱਕ ਵਾਰ ਇਹਨੂੰ ਹੱਥ ਪਾਓ ਤੇ ਇੱਥੇ ਇਹਨੂੰ।
ਥੱਲੇ ਤੇ ਖਿੱਚਣੀ ਪੈਣੀ ਜਾ ਕੇ।
ਨਹੀਂ ਨਹੀਂ,
ਆਹ ਗੋਲਾ ਜਿਹਾ ਫਾਦਾ ਪ੍ਰਧਾਨ,
ਇਹ ਲੈ ਤੇ ਲੈ ਕੱਢ ਲੈਣਾ ਅਸੀਂ ਰੱਸੇ।
ਪੂਰੀ।
ਓ ਮੈਂ ਕਿਹਾ ਤੇ ਖੜੇ ਖੜੇ
ਉਹ ਕੋਠਾ ਹਿੱਲਿਆ ਸਾਰੇ ਹੀ।
ਇਹ ਲੈ ਖਿੱਚ, ਇਹ ਰੱਸਾ ਟਪਾਉਣ ਖੜਾ ਖੜਾ ਉਹ ਜੱਟ ਰੱਸਾ ਟਪਾਉਣ। ਚੱਲ ਖਿੱਚ।
ਉਹ ਡੰਡਾ ਘੁਮਾਈ ਜਾਂ ਖਿੱਚੀ ਜਾਣੀ ਹੈ।
ਉਹ ਬਾਓ ਬਾਓ
ਘੁਮਾ ਦੇ ਨਹੀਂ, ਘੁਮਾ ਦੇ, ਆਏ ਘੁਮਾ ਦੇ ਹੁਣ ਥੱਲੇ ਰੱਖ ਕੇ ਘੁਮਾ ਦੇ, ਆਏ ਆਏ ਘੁੰਮੀ ਜਾ
ਤੇਰਾ ਸਾਲਾ ਸਾਂਝ ਜਿੰਨਾ ਜ਼ੋਰ ਆ ਜਿਹੜਾ ਗੱਬਾ ਜਿੱਥੇ ਫਿਰਦਾ। ਆਮਨੇ ਆ ਜਾ ਬਈ, ਫੜ ਜਾ ਉਹਨੇ।
ਹਾਂ ਤੇ ਥੱਲੇ ਨਾ ਗੱਜੀ ਭਾਈ, ਤੇ ਤੇਰਾ ਪੈਰ ਭਰੇ ਆ।
ਕੌਣ
ਘੁਮਾ ਦੇ ਲਈ ਘੁਮਾ
ਆਏ ਕਮਾ
ਗੋਲ ਗੋਲ ਘੁਮਾ ਦੇ,
ਲੈ ਸਮਝ।
ਐ ਗੋਲ ਗੋਲ ਘੁੰਮ ਕੇ ਚੜਨੀ ਬਾਈ।
ਫੇਰ ਉਹਨੇ ਖਿੱਚ ਕੇ ਪੈਪ ਨੇ ਘਿਸਰ ਕੇ ਆਉਣਾ।
ਕਿੱਦਾਂ ਪੂਰੀ ਇੱਧਰ ਤੇ ਐ ਖਿੱਚਣੀ ਪੈਣੀ।
ਹਾਂ, ਉਧਰ ਤੇ ਵੀ ਆਏ ਆਉਣਾ।
ਉਹ ਟਰੈਕਟਰ ਚਕਾ।
ਆ ਗਿਆ ਆ ਗਿਆ
ਇੱਕ ਵਾਰ ਪਿੱਛੇ ਨੂੰ ਖਿੱਚਣਾ ਪੈਣਾ ਇਹ। ਪ੍ਰਧਾਨ ਆ ਰੱਸਾ ਇੱਕ ਹੋਰ ਲੈ ਲੈ ਫਿਰ।
ਮੈਂ ਕਹਿੰਦਾ
ਲਿਆ ਫਿਰ ਇੱਧਰ ਨੂੰ, ਮੈਂ ਮੇਰੇ ਵਾਲੀ ਸਾਈਡ ਨੂੰ ਕਰ। ਉਹ ਆ ਫੇਰ ਆ ਗਿਆ।
ਯਾਰ ਤੂੰ ਤਾਂ ਬਹੁਤ ਉੱਤੇ ਤੋਂ ਫੜਦਾ।
ਕਹਿੰਦਾ ਤੂੰ ਤਾਂ ਡਾ ਦਿੰਦਾ ਉਹ ਉੱਪਰ ਬੈਠ ਦੋਹੇ ਨੇ ਉੜਨਾ ਹੁਣ ਤੈਨੂੰ ਗਾਰੰਟੀ ਦੇ ਦਿੱਤੀ।
ਉਹ ਬਾਈ ਫੇਰ ਗਏ ਉੱਪਰ। ਹਾਂ ਕਾਹਦੇ
ਤਾੜੀਆਂ ਮਾਰਦੀ ਉਹਨਾਂ ਦੇ ਆਪ ਨੂੰ ਪਾਈ ਪਾ ਬਾਈ ਉਹ ਸਿਰੇ ਪਾਏ
ਨਹੀਂ, ਇੱਧਰ ਨੂੰ ਖਿੱਚਣਾ ਪੈਣਾ ਬਾਈ, ਆਏ ਸਾਈਡ ਨੂੰ।
ਹੈ ਜੀ।
ਹਾਂ
ਉਹਨੇ ਆਏ ਖਿੱਚਣ ਹੋਣਾ ਉਧਰ ਤਾਂ ਖਿਚਾਈ ਹੋਣੀ।
ਚੱਲ ਖਿੱਚ, ਚੱਲ ਕਰ ਦਲੀ, ਇੱਕ ਗੱਠ ਹੋਰ ਦੇ।
ਦੇ
ਇਹਦਾ ਪਾਣੀ ਦਾ
ਮਨੇ ਨੂੰ ਸੱਦਿਆ ਬਾਈ,
ਕਿਹੜਾ ਨਾ ਨਾ ਪੰਜ ਸਾਲ ਦਾ ਗਿਰਦਾ ਹੋਦਾ ਥੱਲੇ ਵਿੱਚ।
ਮਨੇ ਕੋਠੇ ਪਾਉਣਾ ਪੈਣਾ ਬਾਈ। ਉਹ ਗੋਪੀ ਵੀ ਆ ਗਿਆ ਪ੍ਰਧਾਨ, ਬੁਲਾ ਲੈ।
ਗੋਪੀ ਨਹੀਂ ਲਾਉਣਾ, ਗੋਪੀ ਥੋੜਾ ਢਿੱਲਾ ਹੋ ਜਾਂਦਾ।
ਅੱਛਾ
ਵੀਹ ਫੁੱਟ ਦੇ ਗੱਡ ਰਿਹਾ ਪ੍ਰਧਾਨ।
ਅਮਨੇ ਇੱਕ ਹੋਰ ਬੰਦਾ ਤਾਂ।
ਚੌਦਾਂ ਦੇ ਹੋ ਗਿਆ।
ਅੱਛਾ ਸੁੱਖੇ ਬਾਈ ਆ ਜਾ ਓਏ।
ਹਾਂ ਨਹੀਂ, ਚੱਲ ਉੱਪਰ ਤੇ ਆਉਣਾ।
ਇਹ ਲੈ ਘੁਮਾ ਦੇ ਘੁਮਾ ਦੇ ਪ੍ਰਧਾਨ ਪੈਪ ਘੁਮਾ ਦੀ।
ਘੁਮਾਈ ਜਾਓ, ਆਹੇ ਆ ਪੈਪ ਘੁਮਾਈ ਜਾਓ ਬਸ। ਕਿੱਧਰ ਨੂੰ ਆਏ ਨੂੰ? ਆਏ ਘੁਮਾਈ ਜਾਓ, ਘੁਮਾਓ ਘੁਮਾਓ।
ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ ਹੋਰ।
ਆ ਗਈ ਆ, ਘੁਮਾਓ।
ਇਹ ਆ
ਉਹ ਕਿਤੇ ਨਹੀਂ ਜਾਂਦੀ, ਪਿੱਛੇ ਨਹੀਂ ਮੁੜਦੀ, ਘੁਮਾਈ ਜਾਓ।
ਹਾਂ ਕਹਿੰਦਾ ਪੇਟਾ ਬਾਹਰ ਕੱਢ ਪਿੱਛੇ ਨਹੀਂ ਮੁੜਨ ਦਿੰਦੇ।
ਆ ਘੁਮਾਈ ਜਾਓ ਦੋਹਾਂ ਦਾ। ਚੱਲ
ਨਾਲੇ ਕਲੇ ਚੜਾਈ ਹੁੰਦੇ ਨੇ। ਪ੍ਰਧਾਨ ਦੇ ਘੁਮਾ ਦੇ ਪ੍ਰਧਾਨ।
ਘੁਮਾਓ ਤੁਸੀਂ।
ਉਹਨਾਂ ਦੇ ਪੈਰ ਪੂਰੇ ਹੋਲੇ।
ਕੋਈ ਨਾ ਕੋਈ ਨਾ ਘੁਮਾਓ।
ਘੁਮਾਉਂਦੇ ਮਾੜਾ ਜਿਹਾ।
ਕੋਈ ਕਿਤੇ ਨਹੀਂ ਜਾਂਦੀ, ਕਿਤੇ ਜਾਂਦੀ ਜਾਂਦੀ ਖਿੱਚੀ ਜਾਓ।
ਆਈ ਜਾਂਦੇ ਮਾੜੇ ਮਾੜੇ ਘੁਮਾ ਦੇ ਫੇਰ।
ਮੈਂ ਘੁਮਾਈ ਜਾਣਾ। ਸੁੱਖਾ ਘੁਮਾਊਗਾ ਹੁਣ ਉੱਪਰ ਤੇ। ਇੱਧਰ ਰੱਖੋ, ਇੱਧਰ ਨੂੰ।
ਉਹ ਤੇਰੇ ਹੁਣ ਇੱਥੇ ਹੱਥ ਪਾ ਖੜ ਜਾ ਖੜ ਜਾ।
ਤੂੰ ਕਹ ਟੇਢਾ ਕਰਕੇ ਨਹੀਂ।
ਫੜ ਕੇ ਫੜ ਕੇ ਫੜ ਕੇ ਰੱਖੀ।
ਚਲੋ ਚਲੋ ਚਲੋ, ਆ ਗਈ ਲੈ, ਆ ਗਈ, ਚਲੋ ਖਿੱਚੀ ਚੱਲ ਮਨੇ। Thank you.
ਮਲਾ ਯਾਰ ਦਾ ਡਬਲ ਰਸਾ ਬਾਈ ਫਿਰਦਾ, ਮੈਨੇ ਖਿੱਚੋ ਦੀ ਦੇਖੀ ਤਾਂ।
ਕਿੱਧਰ ਨੂੰ ਲਾਉਣਾ ਖਿੱਚੂਗਾ
ਉਹ ਬਾਈ ਬਸ ਓਏ,
ਉਹਨੇ ਦੇਖਿਆ ਉਹਦੇ ਨਾਲ ਫਸ ਗਈ।
ਵਾਹ ਖੜੀ ਕਰਨੀ ਹੈ। ਆ ਜਾ ਫੜੀਏ ਜਾਨਵਰ ਨੂੰ।
Thank you.
ਇਹ ਤਾਂ ਉਰੇ ਲੱਗਣੀ ਮਨੇ।
ਆ ਜਾ ਕਬੂਤਰ ਫੜੀਏ।
ਬਸ
ਉਹ ਇਧਰ ਕਬੂਤਰ ਵਾਲੇ ਕੱਦੇ ਲੱਗੇ ਹੋਏ ਆ, ਫੜੋ ਜੂਗਾ ਦੇਖੀ ਤਾਂ।
ਇਹ ਨਹੀਂ ਲੜਦੇ ਹੈਗੇ, ਉਹ ਦਾਣੇ ਕੱਢਦੇ ਉਹਨੇ ਪੁੱਤ।
ਹੁਣ ਫੇਰ ਗਿਆ ਪੂਰੀ ਬਾਈ, ਪੂਰੀ ਆਹੀ ਹੱਥ। ਉਹ ਤੇਰੀ ਬੜਾ ਜਿਹਾ ਫਰਕ ਰਹਿ ਗਿਆ ਪੂਰੀ। ਹਾਂ ਪੂਰੀ ਆਉਣਾ ਫੇਰ ਇੱਥੇ ਹੀ ਉਹਨੇ। ਪ੍ਰਧਾਨ ਇਹੋ ਜਗ੍ਹਾ ਸਗਾ ਹੱਥ ਤਾਂ ਕਬੂਤਰ ਨੂੰ।
ਤਿੰਨ ਦਿਨ ਹੋ ਗਏ ਬੈਠੇ ਨੂੰ, ਕੱਲ ਦੀ ਸਵੇਰ ਦੀ। ਇਹਨੇ ਮਿੱਠੇ ਚੌਲ ਖਿਲਾਤੇ ਬਾਈ ਇਹਨੇ।
ਮਿੱਠੇ ਚੌਲ ਸਰਦਾਰ ਜੀ, ਖੁੱਲਾ ਖੁੱਲਾ ਉੱਪਰ ਹਵਾਦਾਰ।
ਮਿੱਠੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਕਬੂਤਰਾਂ ਦੀਆਂ ਆਉਣ ਚੋਰੀਆਂ।
ਪ੍ਰਧਾਨ ਇਹ ਕਹਿਣ ਦਾ ਭਾਵ ਵੀ ਤਕਨੀਕ ਕੇ ਲਾਉਣੀ ਤੀ ਪੌੜੀ, ਜ਼ੋਰ ਵਾਲਾ ਕੰਮ ਨਹੀਂ ਤਾਂ ਗੋਲ ਘੁਮਾ ਕੇ ਆਉਣੀ ਤੀ।
ਹਾਂ, ਹੁਣੇ ਖੜੀ ਵੀ ਕਰਾ ਕੇ ਜਾਇਓ।
ਹਾਂ ਹੁਣੇ ਦੇਖਣੀ
ਉਹ ਹਾਂ ਬਾ, ਉਰੇ ਫਿੱਟ ਕਰ ਦੇਣੀ।
ਉਹ
ਲਾਲ ਹੋਈ ਯਾਰ, ਲਾਲ ਵੀ
ਪੂਰੀ। ਹੁਣ ਫੜਾ ਕੇ ਜਾਣਾ ਕਬੂਤਰ,
ਕਬੂਤਰ ਨੂੰ ਤਾਂ ਮੈਟਰ
ਕਬੂਤਰ ਨੂੰ ਫੜ ਕੇ ਉਹਦੀ ਕਟਾਈ ਕਰੋ ਪਹਿਲਾਂ ਵੀ
ਹਾਂ,
ਬਜੇ ਵਾਲਾ ਕਬੂਤਰ
ਤੂੰ ਭੱਜਦਾ ਕਾਹਤੇ ਬੰਦੇ ਨੂੰ ਦੇਖ ਕੇ।
ਜਿਹੜਾ ਆਪਣੇ ਬਗਾਨੇ ਦਾ ਪਤਾ ਹੀ ਨਹੀਂ ਜਿਹੜੇ ਨੂੰ।
ਮੈਂ ਕਿੱਥੇ ਜਾਣਾ ਫੜਨ ਬੱਚਿਆਂ ਵਾਲਾ, ਮੈਂ ਤਾਂ ਲੈਣ ਨਹੀਂ ਜਾਂਦਾ।
ਹਾਂ ਹਾਂ
ਲੱਲੇ ਖਾ ਮਾਰਿਆ ਰਸਾ ਕੱਢ ਕੇ।
ਦੱਲੀ ਕੋਲ ਵੀ ਕਰਸਾ ਪ੍ਰਧਾਨਾ ਬਾਈ ਤੇਰੀ ਹਿਲਦੀ ਐ ਆਹ ਪੌੜੀ।
ਕਿਹੜੀ ਆ ਜਾਂਦੀ ਕਿਤੇ ਨਹੀਂ ਹੋ।
ਹੂੰ
ਥੋੜੀ ਜਿਹੀ ਇੱਧਰ ਨੂੰ ਘੁਮਾ ਲਈ ਕਿਤੇ ਨੇਰੀ ਚ ਉਹ ਥੱਲੇ ਫੇਰ ਪਈ
ਕਿਹਨੇ ਨੇ ਰਿਸ਼ ਥੱਲੇ ਬਈ ਉਹ।
ਹੋਰ ਇਹਦੇ ਇਹਦੇ ਰੋੜੇ ਲਾ ਦੋ ਸਾਡਾ ਬਰੋ ਉੱਥੇ ਹਨਾ।
ਆਪੇ ਫੇਰ
ਖੜੀ ਕਰਨੀ ਆ ਸੁੱਕੇ।
ਅੱਛਾ ਹੁਣ ਡੈਮੋ ਦੇਖਣੀ ਛੋਟੀ ਬੜੀ, ਫੇਰ ਰੱਸਾ ਉੱਪਰ ਫੜਾ ਉਹਨਾਂ ਨੂੰ ਪੂਰੀ ਬਾਈ, ਰੱਸਾ ਫੜੋ ਉੱਪਰੇ।
ਹਾਂ ਹੁਣ ਉੱਪਰ ਫੜਾਉਣ ਲੱਗਿਆ। ਹਾਂ
ਹਾਂ ਕਬੂਤਰ ਫੇਰ ਆ ਗਿਆ।
ਹੁਣ ਮੋੜ ਤੇ ਲਿਆਉਂਗੇ ਇੱਧਰ ਨੂੰ ਦੂਏ ਸਾਈਡ ਇਹਦੇ ਕੋਲ।
ਉਹ ਦੇਖੀ ਸੁੱਕੇ ਫੜੀ ਰੱਸਾ,
ਉਹਦਾ ਫੜੀ ਦੱਸਾਂ।
ਉਹਦੇ ਉਹਦੇ ਕਿਹਦੇ ਕੱਟਾ ਏ,
ਐਨੀ ਸਾਊ ਹੁੰਦੀ ਤਾਂ ਕਹਿਣਾ ਮੰਨਦੀ ਹੁੰਦੀ। ਆ ਜਾ ਆ ਜਾ।
ਇੰਨੀ ਸਾਊ ਹੁੰਦੀ ਸੁੱਕੇ, ਫੇਰ ਤਾਂ ਛਤਰੀ ਪਾਉਣੀ ਸੀ ਉਹਨੂੰ। ਹਾਂ ਬਾਈ ਬਾਈ ਵਜਨ ਹੈਗਾ ਕੁਆਂਟਲ ਦੋ ਕੁਆਂਟਲ।
ਦੋ ਕੁਆਂਟਲ ਵਜਨ ਹੋਣਾ ਬਾਈ।
ਹੂੰ
ਰੰਗ ਮਾਰੂੰਗਾ ਇਹਨੂੰ ਹੁਣ।
ਹੂੰ ਕਿਉਂਕਿ ਬਾਈ ਇੱਕ ਵਾਰ ਚੜਾਉਣੀ ਨੂੰ ਤੁਹਾਨੂੰ ਪਤਾ ਹੀ ਥੋੜੀ ਮੁਸ਼ਕਲ ਹੁੰਦੀ ਹੈ, ਬੇਗੁਣੀ ਜੇ ਚ ਹੈ।
ਚੱਲ ਫਿਰ ਵੀ ਠੀਕ ਆ ਮਨੇ, ਮੈਂ ਚੜ੍ਹਦੇ ਨੂੰ ਵਧੀਆ ਹੋਵੇ, ਰਮਾਲੀ ਹੋਵੇ।
ਹਾਂ ਹਾਂ ਨਹੀਂ ਤਾਂ ਵਰਦਾਨ ਫੇਰ ਉਹਨਾਂ ਦੀ ਵਿਕ ਜਾਣੀ।
ਹਾਂ ਨਹੀਂ ਪੌੜੀ ਠੀਕ ਆ।
ਨਹੀਂ ਲੋਟ ਹੋਈ ਪੌੜੀ ਠੀਕ ਹੈ।
ਹਾਂ ਕਿਹੜੇ ਕੰਮ ਲਿਆਂਦੀ ਆ ਲੱਕੀ ਨਾ ਨਾ ਖੱਬੇ ਪਾਸੇ ਵਾਲੀ ਦੀ, ਉਹ ਐ ਨੂੰ ਚੜ੍ਹ ਕੇ ਇੱਧਰ ਨੂੰ ਉਤਰਦੀ ਸੀ, ਆਪਾਂ ਨੂੰ ਸੱਜੇ ਵਾਲੀ ਚਾਹੀਦੀ।
ਇੱਕ ਆਪਣੇ ਇੱਥੇ ਲੱਖੀ ਇਹਨਾਂ ਨੇ ਵੀ ਲਾਈ ਵੀ ਤੀ। ਅੱਛਾ ਉਹ ਉਹ ਵੀ ਨਵੀਂ ਹੋਤੀ, ਉਹ ਵੀ ਕਿਸੇ ਨੇ ਉਹਨਾਂ ਨੇ ਇੱਕ ਨਹੀਂ ਦੇਤੀ।
ਹਾਂ ਹਾਂ
ਪ੍ਰਧਾਨ ਉੱਧਰ ਦੇਖ ਬਾਈ ਓਏ,
ਫੜਨੀ ਫੜਨੀ ਹੈ ਬੜੀ ਲੱਤ ਗੱਲ ਕਰ
ਸਾਰੇ ਹੁਣ ਤਜਰਬਾ। ਉਹ ਥੱਲੇ ਨਾ ਗਿਰ ਮੈਂ ਸਾਲਾ ਪੰਜ ਜਿਹੜੇ ਮਰ ਜਾਣਾ। ਆ ਜਾ ਓਏ, ਆ ਜਾ।
ਉਹਦੇ ਆਊ।
ਨਹੀਂ ਨਾ, ਆ ਜਾ ਓਏ।
ਬਾਈ ਦੇ ਲੈ ਕੋਲ ਪਹੁੰਚ ਗਿਆ ਹੈ
ਹਾਂ
ਉਹ ਇੱਕ ਉਧਰ ਗਿਰਨੇ ਦਾ ਖਤਰਾ ਨਾ ਥੱਲੇ ਨੂੰ
ਹਾਂ ਆ ਜਾਣੇ ਫੇਰ ਆ ਕੇ ਦੋ ਮਿੰਟ ਚ।
ਪੂਰੇ ਕਿੰਨੇ ਮਿੰਟ ਜਾਏ ਇਹਨਾਂ ਨੇ?
ਆ ਗਈ ਇਹ ਤਾਂ, ਇਹ ਤਾਂ ਆ ਗਈ ਪੰਜ ਮਿੰਟ।
ਇਹ ਟਰੈਲੇ ਚੱਲੂਗਾ ਬਾਈ ਅੱਜ। ਠੀਕ ਆ ਪੌੜੀ ਪੌੜੀ ਬਾਈ ਬਹੁਤ ਔਖੀ ਖੜੀ ਹੋਈ ਆ, ਆਪਾਂ ਕਰਤੀ ਬੰਦਿਆਂ ਨੇ ਹੁਣ ਪ੍ਰਧਾਨ ਰੱਸੇ ਪਾ ਕੇ ਬੰਦੇ ਨੂੰ ਇੱਕ ਵਾਰ।
ਥੋੜੀ ਹਾਂ
ਤਾਰ ਸਰੀਆ ਮਾੜਾ ਯਾਰ ਕੋਈ ਮੋਟੇ ਕੇ ਚੜਾ ਬੰਨਿਆ ਇੱਧਰ।
ਹਾਂਜੀ ਸਰ।
ਹਾਂ, ਤੁਸੀਂ ਕਿਆ ਐ ਕਹਿੰਦੇ ਵੀ ਇਹਦਾ ਮੂੰਹ ਅੱਧਾ
ਮਿਲ ਕੇ ਰੱਖੀ ਸੁੱਕੇ ਸੀ।
ਆਹੋ ਠੀਕ ਆ, ਲੱਗ ਜਾਣਾ ਇਹ ਤਾਂ, ਲੱਗ ਤਾਂ ਜਾਣੀ ਆ, ਉਹ ਨੀ ਚੱਕਰ।
ਹਾਂ
ਇਹ
ਹਾਂ, ਸਿਰੇ ਵਾਲੇ ਸਿਰੇ ਵਾਲੇ ਬੰਦੇ ਇਹ ਨਾ ਆਓ।
ਦੋਏ ਵਾਰ ਬਾਅਦ ਚੌੜ ਕਰਦਾ ਨਾ, ਚੌੜ ਕਰਦਾ ਰਹੇ
ਭਾਈ ਵੀ ਰਵੜੇ ਆ।
ਦੋਏ ਵਾਰ ਬੰਦੇ ਹੈ ਚੌੜ ਕਰਦਾ ਪੂਰੀ। ਉਹਨੇ ਫੇਰ ਆਉਣਾ ਉਹਦੀ
ਸਭ ਕਹਿੰਦੇ ਬਹੁਤ ਉੜ ਹੋਏ
ਇੱਕਣਾ।
ਉਧਰ ਆਏ ਆ ਨਾ, ਜੇ ਉਧਰ ਝਾੜ ਵੀ ਮਾਰਦਾ ਮੈਂ ਥੱਲੇ ਹੀ ਕਰਦਾ ਤਾ ਬੰਦਾ।
ਮੈਂ ਉਹੀ ਕਹਿੰਦਾ ਵੀ ਇੱਧਰ ਜਗ੍ਹਾ ਪੂਰੀ ਬਈ ਕੰਮ ਕਰਦਾ, ਥੱਲੇ ਗਿਰਨ ਦਾ ਡਰ ਬਹੁਤ ਆ। ਦੇਖੋ
ਖੜਾ ਤਾਂ ਹੋ ਨਹੀਂ ਦਾ ਹੁਣ, ਜੇ ਖੜੇ ਹੋ ਗਏ ਤਾਂ ਮਿੰਟ ਲੱਗਣਾ ਦਾ।
ਹਾਂ ਬਾਈ ਉਰੇ ਤੇ ਪਿੰਡ ਸਾਰੇ ਹੀ ਦਿਖਦਾ, ਦੇਖੋ ਮਾਲਾ ਪਿੰਡ।
ਪ੍ਰਧਾਨ ਕਹਿੰਦਾ ਹੁਣ ਮੈਂ ਫੜੂਗਾ।
ਅੱਛਾ, ਰਹਿਣ ਰਹਿਣ, ਇੱਧਰ ਆ ਪੂਰੀ
ਉਹ ਪ੍ਰਧਾਨ ਰਹਿਣ ਦੇ, ਪੂਰੀ ਆ ਗਿਆ ਉੱਪਰ। ਆ ਗਿਆ, ਆ ਗਿਆ ਪਰ ਇਹਨੂੰ ਪ੍ਰਧਾਨ ਤੇਰੇ ਸਿਰ ਪਰ ਆ ਗਿਆ ਨਾ।
ਮੈਂ ਪਾਰਟੀ ਸਾਈਡ ਖੜ ਜਾ।
ਮੈਂ ਫੜ ਦੇਣਾ ਤਾਂ
ਅੱਛਾ, ਇਹਨੇ ਇਹਨੇ ਪ੍ਰਧਾਨ ਤੋਂ ਬੈਠਾ ਰਹੇ।
ਆਹੀ ਆਈ ਸੁੱਕੇ, ਆਈ ਖੜਾ,
ਉਹ ਆ ਗਿਆ ਸੁਣ
ਉਹ ਪ੍ਰਧਾਨ ਤੇ ਨਿਕਲੀ ਨਾ ਬਾਹਰ, ਨਾ ਨਿਕਲੀ ਤੂੰ।
ਆਈ ਖੜਾ ਸੁੱਕੇ। ਆ ਖੂੰਜੇ ਪਰ ਐਨ ਹੱਥ ਪਰ ਮੇਰੇ ਵਾਲੀ ਸਾਈਡ ਐਨ ਸਿਰੇ ਇੱਥੇ ਆ ਬਸ। ਆਹੀ ਐਨ ਦੇਖਦਾ ਹੇਠਾਂ ਨੂੰ ਸੁੱਕੇ, ਹੇਠਾਂ ਨੂੰ ਦੇਖਦਾ ਏ, ਤੈਨੂੰ ਦੇਖਦਾ ਏ। ਆ ਦੇ ਸੁੱਕੇ, ਆ ਦੇਖਾ ਪਿੱਛੇ ਨੂੰ ਆ ਗਿਆ ਥੱਲੇ ਨੂੰ। ਰੁਕ ਜਾ, ਰੁਕ ਜਾ, ਰੁਕ ਜਾ ਸੁੱਕੇ, ਆਇਆ।
ਥੱਲੇ ਉਤਰ ਗਿਆ। ਫਿਰ ਉੱਤਰ ਗਿਆ ਥੱਲੇ। ਸਾਡੇ ਖੜੇ ਅੰਦਰ ਬਾੜ ਦਿੰਦੇ ਪੂਰੀ। ਆਹੋ, ਅੰਦਰ ਬਾੜ ਦੇ।
ਅੰਦਰ ਵੜ, ਅੰਦਰ ਖੁੰਡਾ ਵੀ ਆ।
ਖੜੇ ਖੜੇ ਖੜੇ, ਬਾੜ ਦੇ ਅੰਦਰ। ਮੈਂ ਮੋੜ ਕੇ ਲੈ ਕੇ ਆਉਂਦਾ, ਪਿੱਛੇ ਜਾ, ਪਿੱਛੇ ਜਾ।
ਲੈ
ਪ੍ਰਧਾਨ ਫੜ ਲੈਂਦਾ ਹੁਣ।
ਐਡੇ ਕਰ ਦਿੰਦਾ।
ਆ ਜਾਣਾ ਉਹ ਵੀ ਅੱਜ
ਲੈ ਆ ਜਾਣਾ, ਠੀਕ ਆ ਜਾਣਾ।
ਆ ਜਾਣਾ ਫੇਰ ਪੂਰੀ ਆ ਲਾਲੂ ਲਿਆ ਉਰੇ।
ਆਇਆ ਨਾ, ਆਇਆ ਨਾ। ਲਾਲੂ ਇਹ ਤੇ ਬਾਨੇ ਨੂੰ ਇਹ ਪੁੱਠੀ ਸਾਈਡ ਜਾਂਦਾ ਏ। ਇਹਨੇ ਪੈਰ ਬੰਨ ਕੇ ਖੜਾ ਇੱਕ ਜਗ੍ਹਾ। ਉਹ ਪ੍ਰਧਾਨ ਤਿਆਰੀ ਚ ਤਾਂ ਫੜਨੇ ਦੀ ਚ।
ਮੈਨੂੰ ਪਰਛਾਵੇਂ ਜੇ ਦਿਖਦਾ ਤਾਂ
ਅੱਛਾ, ਤੁਸੀਂ ਆਹ ਦਿਮਾਗ ਲਾਇਆ। ਅੱਛਾ,
ਆ ਗਿਆ, ਆ ਗਿਆ ਲਾਲੂ ਵਰਗਾ। ਉਹ ਪੂਰੀ ਜਮਾ ਹੀ ਠੰਡਾ ਆ, ਜਰੇ ਆ ਜਾਂਦਾ ਏ।
ਉਹ ਫਾਉ ਤਾਂ ਟੁੱਟਿਆ ਪਿਆ ਬੱਚਿਆਂ ਵਾਲੀ ਕਬੂਤਰੀ।
ਰਾਤ ਦਾ ਬੈਠਾ ਬੇਘਰ ਹੋਇਆ ਵਾ ਉਹ।
ਬਾਈ ਪੂਰੀ ਨਾਲੇ ਪ੍ਰਧਾਨ ਨੂੰ ਚਸਕਾ ਮਾਰੇ ਨਾ ਕਬੂਤਰਾਂ ਦਾ ਲੱਗਦਾ।
ਨਾ ਉਹਦੇ ਲੈ ਕਿਆ ਰੱਖਿਆ ਉਹਦਾ ਲਾਲੂ।
ਲਾਲੂ ਪ੍ਰਧਾਨ ਪੈਣਾ ਸਵਾਦ।
ਉਹ ਕਿਹੜੀ ਹੈ ਰਾਵੜੀ? ਉਹ ਰਾਵੜੀ।
ਪ੍ਰਧਾਨ ਤਰੀਕਾ ਦਾ ਸਿੱਖ ਲੈਣਾ ਫੜਨੇ ਦਾ
ਫੜ ਦੇਣਾ ਉਹ।
ਆਏ ਤੇ ਪੌੜੇ ਜਗਾਉਣ ਲੱਗੇ ਕਬੂਤਰ ਫੜ ਦਵਾ। ਹੁਣ ਘਰੇ ਬੈਠੂਗੀ ਲੱਗਦਾ, ਹੁਣ ਅੱਕ ਕੇ ਚਲੀ ਜਾਣਾ ਲੱਗਦਾ, ਅੱਕ ਗਈ ਉਹ।
ਹਾਂ ਹਾਂ
ਲੱਗਦਾ ਹੋਰੇ ਬਸ ਇਹ। ਨਹੀਂ ਨਹੀਂ, ਆ ਗਈ, ਆ ਗਈ।
ਤੇਰੀ ਘਰੇ ਗਈ।
ਬਹਿੰਦੀ।